ਉਹਦੇ ਚਾਹਣ ਵਾਲਿਆਂ ਨੂੰ ਦੱਸਦਿਆਂ ਨੂੰ ਇਸ ਗੱਲ ਦੀ ਪ੍ਰਸੰਨਤਾ ਹੈ ਕਿ ਉਹਦਾ ਸਰੀਰ ਖਤਮ ਕੀਤਾ ਪਾਪੀਆਂ ਨੇ, ਆਵਾਜ਼ ਉਹਦੀ ਤੁਹਾਡੇ ਕੰਨਾਂ 'ਚ ਹਮੇਸ਼ਾ ਗੂੰਜਦੀ ਰਹੂਗੀ। ਔਰ ਆਪਣੇ ਕੋਲੇ ਬੜਾ ਮੈਟਰ ਹੈ ਹਲੇ, ਤੇ ਜਿਹੜਾ ਆਪਾਂ ਸਮੇਂ-ਸਮੇਂ ਦੇ ਉੱਤੇ ਰਿਲੀਜ਼ ਕਰਦੇ ਰਹਾਂਗੇ। ਉਹਦੇ ਗਾਣੇ ਜਮਾਂ ਬਿਲਕੁਲ ਆਪਾਂ ਬਾਂਹ ਖੜ੍ਹੀ ਕਰਕੇ ਛੱਡਿਆ ਕਰਾਂਗੇ ਵੀ ਆ ਜਾਓ ਜਿਹਨੇ ਆਉਣਾ ਹੈ। ਸਭ ਡੇਟਾਂ ਚੇਂਜ ਕਰ ਲੈਣਗੇ, ਪਰ ਕਿਸੇ ਦੀ ਹਿੰਮਤ ਨਹੀਂ ਹੈਗੀ। ਸਰੀਰ ਠੀਕ ਹੈ ਉਹਦਾ, ਅਸੀਂ ਖੋ ਲਿਆ, ਪਰ ਉਹਦੀਆਂ ਯਾਦਾਂ ਨੂੰ ਇਸੇ ਤਰ੍ਹਾਂ ਹੀ ਸੰਭਾਲ ਕੇ ਰੱਖਾਂਗੇ। ਜਿਵੇਂ ਅੱਜ EP release ਹੋਈ ਹੈ, ਤੁਸੀਂ ਦੇਖਿਆ ਹੋਊਗਾ 50-55 ਮਿੰਟਾਂ ਦੇ ਵਿੱਚ ਹੀ ਮਿਲੀਅਨ ਕ੍ਰਾਸ ਕਰ ਗਈ ਹੈ ਨਾ। ਇਹ ਇਹਨਾਂ ਜਵਾਕਾਂ ਦਾ ਜਿਹੜੇ ਆਏ ਨੇ ਦੂਰੋਂ ਨੇੜਿਓਂ। ਸਿੱਧੂ ਦੇ ਮੈਂ ਤਾਂ ਭੈਣ ਭਰਾ ਹੀ ਕਹਿੰਦਾ, ਫੈਨ ਤਾਂ ਅਸੀਂ ਕਦੇ ਕਿਹਾ ਹੀ ਨਹੀਂ, ਨਾ ਉਹਨੇ ਕਿਹਾ ਨਾ ਕਦੇ ਮੈਂ ਕਿਹਾ। ਸਾਡਾ ਤਾਂ ਇਹ ਪਰਿਵਾਰ ਹੈ ਔਰ ਇਹਨਾਂ ਦੀ ਦਿੱਤੀ ਐਨਰਜੀ ਨਾਲ ਜੇ ਅੱਜ ਅਸੀਂ ਸਰਕਾਰ ਨਾਲ, ਦੋਸ਼ੀਆਂ ਨਾਲ, ਬੁਰਾਈ ਦੇ ਨਾਲ ਟੱਕਰ ਦੇਈ ਖੜ੍ਹੇ ਹਾਂ, ਤਾਂ ਇਹਨਾਂ ਲੋਕਾਂ ਦੀ ਤਾਕਤ ਦਿੱਤੀ ਹੋਈ ਹੈ, ਵਰਨਾ ਮੈਥੋਂ ਕੌਣ ਡਰਦਾ ਸੀ? ਉਹਨਾਂ ਨੂੰ ਪਤਾ ਵੀ ਇਹਦੇ ਪਿੱਛੇ ਨੇ ਜਿਹੜੇ ਲੱਖਾਂ ਲੋਕ ਖੜ੍ਹੇ ਨੇ, ਇਹਨਾਂ ਦੀ ਦਿੱਤੀ ਹੋਈ ਤਾਕਤ ਨਾਲ ਅੱਜ ਮੈਂ ਸਾਰਿਆਂ ਦੇ ਨਾਲ ਇਨਸਾਫ ਦੇ ਲਈ ਜੂਝ ਰਿਹਾ। BBC ਦੀ ਮੇਰੇ ਮਨ ਦੇ ਵਿੱਚ ਅੱਜ ਤੋਂ ਪਹਿਲਾਂ ਕਾਫੀ ਇੱਜ਼ਤ ਸੀ, ਕਿਉਂਕਿ ਉਹ ਬੜਾ ਵੱਡਾ ਅਦਾਰਾ ਹੈ, ਪਰੰਤੂ ਵੱਡਾ ਅਦਾਰਾ ਵੀ ਕਿਸੇ ਦੀ ਨਿੱਜਤਾ ਦੇ ਉੱਤੇ ਇਸ ਤਰ੍ਹਾਂ ਡਿੱਗਦਾ ਹੈ, ਵਨ ਸਾਈਡਡ ਸਟੋਰੀਆਂ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਉਹਨਾਂ ਦੇ ਅੱਗੇ ਪੇਸ਼ ਕਰਦਾ ਹੈ। ਅੱਜ ਮੇਰਾ ਉਹਨਾਂ ਤੋਂ ਮੇਰਾ ਵਿਸ਼ਵਾਸ ਜ਼ਰੂਰ ਟੁੱਟਿਆ ਇਸ ਗੱਲ ਦੇ ਉੱਤੋਂ। ਉਹਨਾਂ ਨੇ ਜਿੰਨੀਆਂ ਵੀ ਇੰਟਰਵਿਊ ਕੀਤੀਆਂ ਨੇ, ਕਿਸੇ ਕਾਮਨ ਪਰਸਨ ਦੀ ਤਾਂ ਕੀਤੀ ਨਹੀਂ ਹੈ, ਪਰਿਵਾਰ ਦੀ ਨਹੀਂ ਕੀਤੀ ਜਾਂ ਪਰਿਵਾਰ ਨੂੰ ਪਿਆਰ ਕਰਨ ਵਾਲੇ ਲੋਕਾਂ ਦੀ ਨਹੀਂ ਕੀਤੀ, ਕੇਵਲ ਤੇ ਕੇਵਲ ਦੋਸ਼ੀਆਂ ਦੀਆਂ ਇੰਟਰਵਿਊਆਂ ਕਰਕੇ ਇੱਕ ਪਾਸੜ ਕਾਰਵਾਈ ਦਿਖਾਈ। ਇਹ BBC ਦੇ ਅਦਾਰੇ ਤੋਂ ਮੈਨੂੰ ਇਹ ਉਮੀਦ ਕਦੇ